ਕਰਨਾ ਹੁੰਦਾ ਤੇ ਉਹ ਇਹ ਨਹੀਂ ਦੇਖਦੇ ਕਿ ਇਨਸਾਨ ਕਿੱਦਾਂ ਦਾ, ਇਹ ਦੇਖਦੇ ਆ ਵੀ ਕਿੱਲੇ ਕਿੰਨੇ ਆ, ਜ਼ਮੀਨ ਜਾਇਦਾਦ ਕਿੰਨੀ ਹੈ।
ਜ਼ਮੀਨ ਕਿੰਨੀ
ਮੁੰਡਾ ਭਾਵੇਂ ਨਸ਼ੇੜੀ ਹੋਵੇ ਤੇ ਫਟਾਫਟ ਕੁੜੀ ਨੂੰ ਵਿਆਹ ਕਰਕੇ ਬਾਹਰ ਘੱਲ ਦਿੰਦੇ ਆ। ਅੱਜ ਵੀ ਜੇ ਮੁੰਡਾ ਹੀ ਨਸ਼ੇੜੀ ਹੈ ਤੇ ਕੁੜੀ ਨੇ ਉਹ ਜਾਇਦਾਦ ਨੂੰ ਜਾਂ ਕਿੱਲਿਆਂ ਨੂੰ ਜਾਂ ਪੈਲੀਆਂ ਨੂੰ ਕੀ ਕਰਨਾ?
ਕੀ ਕਰਨਾ ਐਗਜ਼ੈਕਟ।
ਬਹੁਤ ਹੀ ਮੈਨੂੰ ਲੱਗਦਾ ਕਿ ਲੱਖਾਂ ਹੀ ਕੇਸ ਕਾਉਂਸਲਿੰਗ ਦੇ ਨਾਲ ਘਰ ਵਸੇ। ਇੱਕ ਔਰਤ ਜਿਹੜੀ ਬੱਚੇ ਨੂੰ ਜਨਮ ਦੇ ਸਕਦੀ ਹੈ, ਇੱਕ ਬੰਦਾ ਉਹਨੂੰ ਤੋੜ ਦਿੰਦਾ, ਤੇ ਦੁਬਾਰਾ ਫਿਰ ਜਦੋਂ ਉਹ ਜੁੜਦੀ ਹੈ ਤੇ ਫਿਰ ਉਹ ਕੁਛ ਨਾ ਕੁਛ ਜ਼ਰੂਰ ਜ਼ਿੰਦਗੀ 'ਚ ਕਰਦੀ। ਕੁੜੀਆਂ ਇੱਕ ਰਿਲੇਸ਼ਨਸ਼ਿਪ ਨੂੰ 2 ਸਾਲ, 5 ਸਾਲ ਦਿੰਦੀਆਂ, ਉਸ ਮੁੰਡੇ ਲਈ ਪਾਗਲ ਹੋ ਜਾਂਦੀਆਂ, ਉਹਨੂੰ ਫਾਈਨੈਂਸ਼ੀਅਲੀ ਸਪੋਰਟ ਕਰਦੀਆਂ, ਉਹਦੀ ਕੇਅਰ ਕਰਦੀਆਂ। ਜਦੋਂ ਵਿਆਹ ਦੀ ਗੱਲ ਆਉਂਦੀ ਤੇ ਮੁੰਡਾ ਕਹਿੰਦਾ ਕਿ ਨਹੀਂ ਯਾਰ, ਮੇਰੇ ਘਰ ਦੇ ਨਹੀਂ ਮੰਨਦੇ ਪਏ। ਤੈਨੂੰ 5 ਸਾਲ ਪਹਿਲਾਂ ਨਹੀਂ ਸੀ ਪਤਾ ਕਿ ਤੇਰੇ ਘਰ ਦੇ ਨਹੀਂ ਮੰਨਣਗੇ?
ਪਤਾ ਘਰ ਦੇ ਨਹੀਂ ਮੰਨਦੇ।
ਤੈਨੂੰ 3 ਸਾਲ ਪਹਿਲਾਂ ਨਹੀਂ ਸੀ ਪਤਾ? ਇੱਕ ਕੁੜੀ ਦੀ ਜ਼ਿੰਦਗੀ ਬਰਬਾਦ ਕਰਨ ਤੋਂ ਪਹਿਲਾਂ ਨਹੀਂ ਸੀ ਤੈਨੂੰ ਪਤਾ? ਉਹ ਇੰਨਾ ਰੋਂਦੀਆਂ, ਉਹ ਕਹਿੰਦੀਆਂ ਕਿ ਗੁਰਲੀਨ ਮੈਮ, ਸਾਨੂੰ ਪਲੀਜ਼ ਮੈਂਟਲੀ ਠੀਕ ਕਰ ਦਿਓ, ਸਾਨੂੰ ਮੈਂਟਲੀ ਸਟਰੋਂਗ ਬਣਾ ਦਿਓ। ਅਸੀਂ ਇੰਨੇ ਸਟਰੋਂਗ ਸੀਗੇ ਜਦੋਂ ਅਸੀਂ ਕੈਨੇਡਾ ਆਏ ਜਾਂ ਆਸਟ੍ਰੇਲੀਆ ਆਏ, ਅਸੀਂ ਇੱਥੇ ਆ ਕੇ ਗੱਡੀਆਂ ਲਈਆਂ, ਅਸੀਂ ਆਪਣੇ ਘਰ ਬਣਾਏ, ਅਸੀਂ ਪੰਜਾਬ 'ਚ ਪੇਰੈਂਟਸ ਦੇ ਘਰ ਬਣਾਏ, ਬਟ ਇੱਕ ਮੁੰਡੇ ਨੇ ਸਾਨੂੰ ਤੋੜ ਕੇ ਰੱਖ ਦਿੱਤਾ। ਜਿੰਨੀਆਂ ਵੀ ਕੁੜੀਆਂ ਮੇਰੀ ਇਸ ਵੀਡੀਓ ਨੂੰ ਦੇਖ ਰਹੀਆਂ, ਅਗਰ ਤੁਹਾਡਾ ਲਾਈਫ 'ਚ ਕਦੇ ਬ੍ਰੇਕਡਾਊਨ ਹੋਇਆ, ਤੁਸੀਂ ਦੇਖੋਗੇ ਕਿ ਤੁਹਾਨੂੰ ਉਸ ਤੋਂ ਬੈਟਰ ਇਨਸਾਨ ਹੀ ਮਿਲਿਆ ਹੋਏਗਾ, ਉਸ ਤੋਂ ਥੱਲੇ ਦਾ ਇਨਸਾਨ ਨਹੀਂ ਪਰਮਾਤਮਾ ਦਿੰਦਾ।
ਇਨਸਾਨ ਮਿਲੇਗਾ ਨਹੀਂ।
ਕਈ ਵਾਰੀ ਰੱਬ ਤੁਹਾਨੂੰ ਤੋੜਦਾ ਹੀ ਇਸ ਕਰਕੇ ਵੀ ਤੁਹਾਨੂੰ ਸਟਰੋਂਗ ਬਣਾਉਣਾ ਚਾਹੁੰਦਾ ਜਾਂ ਆਪਣੇ ਨਾਲ ਜੋੜਨਾ ਚਾਹੁੰਦਾ।
ਸਟਰੋਂਗ ਬਣਾਉਣਾ ਆਪਣੇ ਨਾਲ
ਰੱਬ ਸਾਨੂੰ ਕੱਲਾ ਇਸ ਕਰਕੇ ਕਰਦਾ ਕਿ ਅਸੀਂ ਰੱਬ ਨਾਲ ਜੁੜ ਸਕੀਏ।
ਜੁੜ ਸਕੀਏ।
ਉੱਦਾਂ ਤਾਂ ਅਸੀਂ ਜੁੜਦੇ ਹੀ ਨਹੀਂ, ਉੱਦਾਂ ਤਾਂ ਅਸੀਂ ਮੁੰਡੇ ਪਿੱਛੇ ਹੀ ਪਾਗਲ ਹਾਂ।
ਇਕੱਲੇ ਕੁੜੀਆਂ ਦੀ ਗੱਲ ਨਹੀਂ ਕਰ ਸਕਦੇ, ਪਰ ਮੁੰਡੇ ਵੀ ਕਾਫੀ ਪਰੇਸ਼ਾਨ।
ਕੁੜੀਆਂ ਨਹੀਂ, ਹਾਂ, ਮੁੰਡੇ ਵੀ। ਹੁਣ ਤੁਸੀਂ ਦੇਖੋ, ਕਈ ਮੁੰਡੇ ਐਦਾਂ ਦੇ ਵੀ ਮੇਰੇ ਕੋਲ ਕੇਸਿਸ ਆਉਂਦੇ ਆ, ਬॉयਜ਼ ਦੇ ਵੀ ਮੇਰੇ ਕੋਲ cases. I have more than 2 lakhs clients from all over the world. ਉਹਨਾਂ ਚੋਂ ਮੁੰਡੇ ਵੀ ਹੈ ਵੀ ਜਿਨ੍ਹਾਂ ਨੇ ਮੇਰੇ ਨਾਲ ਸ਼ੇਅਰ ਕੀਤਾ ਵੀ ਗੁਰਲੀਨ ਮੈਮ, ਅਸੀਂ 25-30 ਲੱਖ ਲਾ ਕੇ ਆਪਣੀ ਵਾਈਫ ਨੂੰ ਬਾਹਰ ਭੇਜਿਆ ਤੇ ਉਹਨੇ ਜਾਂਦੇ ਨਾਲ ਸਾਨੂੰ ਬਲੌਕ ਕਰਤਾ, ਆਪਣੇ ਬॉयਫ੍ਰੈਂਡ ਨਾਲ ਭੱਜ ਗਈ। ਹਸਬੈਂਡ ਵਾਈਫ ਰਹਿ ਜ਼ਰੂਰ ਰਹੇ ਹੈ, ਉਹ ਦੁਨਿਆਵੀ ਤੌਰ ਤੇ ਰਹਿ ਰਿਹਾ, ਬੰਦਾ ਬਾਹਰ ਜਾ ਰਿਹਾ, ਔਰਤ ਬਾਹਰ ਜਾ ਰਹੀ।
ਲਿਵਿੰਗ ਰਿਲੇਸ਼ਨਸ਼ਿਪ ਐਂਡ ਸਿਚੁਏਸ਼ਨਸ਼ਿਪ ਬਾਰੇ ਕੰਸੈਪਟ।
ਬਿਲਕੁਲ, ਆਉਣ ਵਾਲੇ ਟਾਈਮ 'ਚ ਵਿਆਹ ਹੀ ਨਹੀਂ ਹੋਣੇ, ਤੁਸੀਂ ਦੇਖ ਲਿਓ। ਬਹੁਤ ਰੇਅਰ ਹੈ ਵੀ ਇੱਕ ਘਰ ਦੇ ਵਿੱਚ ਦੋਨੋਂ ਹਸਬੈਂਡ ਵਾਈਫ ਰਹਿ ਰਹੇ ਆ ਤੇ ਉਹ ਵਧੀਆ ਰਹਿ ਰਹੇ। ਕੋਈ ਵੀ ਕੁੜੀ ਦੁਨੀਆ ਦੇ ਵਿੱਚ ਹੋਵੇ, ਉਹ ਬੜੀ ਇਮੋਸ਼ਨਲ ਹੁੰਦੀ ਹੈ। ਉਹਨੂੰ ਕੁਝ ਨਹੀਂ ਚਾਹੀਦਾ, ਉਹਨਾਂ ਨੂੰ ਦੋ ਬੋਲ ਪਿਆਰ ਦੇ ਚਾਹੀਦੇ ਹੁੰਦੇ, ਕੋਈ ਉਹਦੀ ਕੇਅਰ ਕਰੇ, ਕੋਈ ਉਹਨਾਂ ਨਾਲ ਪਿਆਰ ਕਰੇ, ਕੋਈ ਉਹਨਾਂ ਨਾਲ ਵਫਾਦਾਰ ਹੋਵੇ।
13 ਸਾਲ ਦੀ ਉਮਰ ਤੋਂ ਇੱਕ ਐਕਟਰੈਸ ਦੀ ਜਰਨੀ ਸਟਾਰਟ ਕੀਤੀ ਸੀ, ਕਿਵੇਂ ਦੀ ਹੋਈ ਸੀ ਸਟਾਰਟ?
ਯੈਸ, ਉਦੋਂ ਬਚਪਨ ਸੀਗਾ, ਸਕੂਲ 'ਚ ਜਾਂਦੀ ਸੀਗੀ ਮੈਂ, ਉੱਥੋਂ ਹੀ ਮੈਨੂੰ ਆਫਰਸ ਆਉਣੀਆਂ ਸ਼ੁਰੂ ਹੋ ਗਈਆਂ ਐਂਡ ਹੌਲੀ ਹੌਲੀ ਮੇਰੀ ਕਿਸਮਤ ਮੈਨੂੰ ਮੁੰਬਈ ਲੈ ਗਈ, ਉੱਥੋਂ ਦੀ ਸਾਊਥ ਚਲੀ ਗਈ, ਫਿਰ ਹਸ਼ਰ ਮੂਵੀ ਦੇ ਨਾਲ ਪੰਜਾਬ 'ਚ ਵਾਪਸੀ ਕੀਤੀ। ਸੋ ਬਿਲਕੁਲ ਬਿਲਕੁਲ, ਕੋਈ ਵੀ ਪੋਸਟ ਕਰਦੇ ਆ ਤੇ ਉਹਨਾਂ ਦੇ ਫੈਨਸ ਆਲਵੇਜ਼ ਇਹ ਲਿਖਦੇ ਕਿ ਉਹ ਬਾਈ ਨਾਲ ਚੰਗਾ ਨਹੀਂ ਕੀਤਾ, ਬਾਈ ਨਾਲ ਚੰਗਾ ਨਹੀਂ ਕੀਤਾ।
ਉਸ ਨਾਲ ਅੱਜ ਵੀ ਜਾਣੇ ਜਾਂਦੇ ਹੋ।
So that was a character. ਜੇ ਚੰਗਾ ਨਹੀਂ ਕੀਤਾ ਤਾਂ ਹੀ ਹਿੱਟ ਹੋ ਗਿਆ ਨਾ।
ਅਸੀਂ ਦੇਖਦੇ ਹਾਂ ਜਦ ਵੀ ਅਸੀਂ ਕੋਈ ਡਾਈਟ ਕਰਨੀ ਹੁੰਦੀ ਜਾਂ ਅਸੀਂ ਕੋਈ ਟਿਪ ਲੈਣੀ ਹੁੰਦੀ, ਅਸੀਂ ਸਭ ਤੋਂ ਪਹਿਲਾਂ ਨਾ ਗੂਗਲ 'ਤੇ ਜਾਂਦੇ ਹਾਂ।
ਗੂਗਲ ਤੇ ਜਾਂਦੇ, ਜਦ ਕਿ ਗੂਗਲ ਤੇ ਸਭ ਤੋਂ ਗਲਤ ਇਨਫੋਰਮੇਸ਼ਨ।
ਕਾਫੀ ਮਿਸ
ਮੇਰੇ ਕੋਲ ਬਹੁਤ ਸਾਰੀਆਂ ਗਰਲਸ ਆਉਂਦੀਆਂ, ਗੁਰਲੀਨ ਮੈਮ, ਅਸੀਂ ਨਾ ਗੂਗਲ ਤੋਂ ਦੇਖਿਆ ਸੀ, YouTube ਤੇ ਉਹਨੂੰ ਸੁਣਿਆ, ਉਹਨਾਂ ਨੇ ਐਦਾਂ ਕਿਹਾ ਸੀ, ਇਹ ਡਾਈਟ ਫੋਲੋ ਕਰ ਲਈ, ਉਹਨਾਂ ਨੇ ਫ੍ਰੀ ਡਾਈਟ ਦਿੱਤੀ, ਅਸੀਂ ਫੋਲੋ ਕਰ ਲਈ। ਪਹਿਲਾਂ ਥੋੜੀ ਪਿਗਮੈਂਟੇਸ਼ਨ ਹੁੰਦੀ, ਉਹ ਵੱਧ ਜਾਂਦੀ ਹੈ, ਥੋੜੀ ਪ੍ਰੋਬਲਮ ਹੁੰਦੀ ਹੈ, ਹੋਰ ਜ਼ਿਆਦਾ ਵੱਧ ਜਾਂਦੀ ਹੈ।
ਬਾਅਦ 'ਚੋਂ।